ਰਾਜਾ ਵੜਿੰਗ ਸਾਹਿਬ ਜਿਹੜੇ ਕਾਂਗਰਸ ਪਾਰਟੀ ਦੇ ਪ੍ਰੈਜ਼ੀਡੈਂਟ ਨੇ, ਉਹ ਮੈਨੂੰ ਤਾਂ ਇਹ ਗੱਲ ਪਹਿਲਾਂ ਹੀ ਪਤਾ ਸੀ ਵੀ ਉਹ ਜੋ ਵੀ ਉਹਨਾਂ ਦਾ ਕਦੇ ਵੀ ਲੋਕਲ ਕੈਂਡੀਡੇਟ ਤੇ ਉਹਨਾਂ ਦਾ ਵਿਸ਼ਵਾਸ ਹੀ ਨਹੀਂ ਸੀ। ਤਾਂ ਹੀ ਤਾਂ ਮੈਂ ਬੀਜੇਪੀ ਦੇ ਹੋਰ ਵੀ ਬਹੁਤ ਵੱਡੇ ਕਾਰਨ ਨੇ, ਪਰ ਉਹ ਕਿਤੇ ਨਾ ਕਿਤੇ ਲੁਧਿਆਣੇ ਦੀ ਕਾਂਗਰਸ ਪਾਰਟੀ ਨੂੰ ਕਾਂਗਰਸ ਬਿਲਕੁਲ ਇਗਨੋਰ ਕਰ ਰਹੀ ਸੀ। ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਲੁਧਿਆਣੇ ਦੀ, ਉਹ ਇਹ ਸਮਝ ਰਹੀ ਸੀ ਵੀ ਉਹਨਾਂ ਦੇ ਵਿੱਚ ਕੋਈ ਕਾਬਲੀਅਤ ਹੀ ਨਹੀਂ, ਉਹਨਾਂ ਦੇ ਵਿੱਚ ਕੋਈ ਦਮ ਹੀ ਨਹੀਂਗਾ। ਇਹ ਉਹਨਾਂ ਦੀ ਸੋਚ ਬਹੁਤ ਚਿਰ ਦੀ ਸੀ ਤੇ ਇਸੇ ਕਰਕੇ ਉਹ ਬਾਹਰਲੇ ਕੈਂਡੀਡੇਟ ਦੀ ਉਹ ਲਗਾਤਾਰ ਗੱਲ ਕਰਦੇ ਆ ਰਹੇ ਸੀ। ਜੇ ਲੋਕਲ ਕੈਂਡੀਡੇਟ ਨੂੰ ਟਿਕਟ ਦੇਣੀ ਹੁੰਦੀ ਤਾਂ ਪਹਿਲੇ ਦਿਨ ਬਾਕੀਆਂ ਦੇ ਨਾਲ ਹੀ ਅਨਾਉਂਸ ਹੋ ਜਾਂਦੀ। ਇਹ ਉਦਣ ਹੀ ਕਲੀਅਰ ਹੋ ਗਿਆ ਸੀ ਵੀ ਲੁਧਿਆਣਾ ਦਾ ਕਿਸੇ ਵੀ ਕੈਂਡੀਡੇਟ ਤੇ, ਜਾਂ ਕੈਂਡੀਡੇਟ ਨਹੀਂ, ਕਿਸੇ ਵੀ ਲੀਡਰ ਤੇ ਉਹਨਾਂ ਦਾ ਵਿਸ਼ਵਾਸ ਨਹੀਂ ਰਿਹਾ। ਉਹ ਇਸ ਬਹੁਤ ਵੱਡੀ ਉਹਨਾਂ 'ਚ ਗਲਤਫਹਿਮੀ ਸੀ ਇਹ, ਉਹ ਗਲਤਫਹਿਮੀ ਦੇ ਸ਼ਿਕਾਰ ਹੋ ਗਏ ਤੇ ਅੱਜ ਉਹਨਾਂ ਨੇ ਬਾਹਰਲਾ ਕੈਂਡੀਡੇਟ ਜਿਹੜਾ ਉਹ ਦੇਤਾ। ਤੇ ਬਾਹਰਲਾ ਕੈਂਡੀਡੇਟ ਤੁਸੀਂ ਆਪ ਅੰਦਾਜ਼ਾ ਲਾਓ, ਉਹ ਬਾਹਰਲੇ ਤੋਂ ਜਦੋਂ ਆਉਂਦੇ ਹੁੰਦੇ ਆ, ਉਹ ਕੀ ਕਰਦੇ ਹੁੰਦੇ ਆ? ਉਹ ਸਿਰਫ ਕੁਝ ਪਾਰਕਾਂ 'ਚ ਸੈਰ ਕਰਨਗੇ ਸਵੇਰੇ ਸਵੇਰੇ, ਕੁਝ ਵੱਡੇ ਵੱਡੇ ਘਰਾਣਿਆਂ ਦੇ ਕੋਲ ਜਾਣਗੇ ਕਿਉਂਕਿ ਉਰੇ ਚੰਗਾ
ਇੰਡਸਟਰੀ
ਇੰਡਸਟਰੀ ਆ, ਚੰਗਾ ਫੰਡ ਇਕੱਠਾ ਹੋ ਜਾਏਗਾ, ਚੰਗਾ ਉਰੇ ਬੜੇ ਵੱਡੇ ਅਦਾਰੇ ਨੇ, ਵੱਡੇ ਵੱਡੇ ਹੋਟਲ ਨੇ, ਉਹਦੇ ਵਿੱਚ ਉਹਨਾਂ ਦੇ ਵਿੱਚ ਉਹਨਾਂ ਦੇ ਲੋਕ ਰਹਿਣਗੇ, ਆ ਕੇ ਚੰਗਾ ਇੰਜੋਏ ਕਰਨਗੇ ਤੇ ਉਹਨਾਂ ਦੇ ਪਾਰਟੀ ਦੇ ਲੀਡਰ ਬਾਹਰੋਂ ਆਉਣਗੇ, ਉਹਨਾਂ ਦੀ ਉਰੇ ਚੰਗੀ ਦੇਖਭਾਲ, ਵੱਡੇ ਵੱਡੇ ਫਾਰਮ ਹਾਊਸ ਜਿਹੜੇ ਆ ਉਹਨਾਂ ਨੂੰ ਮਿਲ ਜਾਣਗੇ। ਇਹੋ ਜਿਹੀਆਂ ਚੀਜ਼ਾਂ ਕਰਨੀਆਂ ਸੀ ਉਹਨਾਂ ਨੇ। ਇਸ ਕਰਕੇ ਉਹ ਗੇਮ ਹੀ ਇਹ ਬਣਾਈ ਵੀ ਸਿਰਫ ਉਹ ਲੁਧਿਆਣੇ 'ਚ ਕਾਂਗਰਸ ਪਾਰਟੀ ਆਪਣੇ ਉਰੇ ਚੰਗਾ ਪੈਸਾ ਲੁੱਟਣ ਨੂੰ, ਚੰਗੇ ਆਰਾਮ ਹਰ ਚੀਜ਼ ਦਾ ਮਾਣਨ ਲਈ, ਉਹ ਸਮਝ ਲਓ ਇੱਕ ਗਰਮੀਆਂ ਦੀਆਂ ਛੁੱਟੀਆਂ ਤੇ ਆਏ ਆ। ਗਰਮੀਆਂ ਦੀ ਹੌਲੀਡੇਜ਼ ਜਿਹੜੀ ਹੁੰਦੀ ਆ ਨਾ, ਉਹ ਹੌਲੀਡੇ ਮਨਾਉਣ ਆਏ ਆ ਤੇ ਉਹ ਛੁੱਟੀਆਂ ਮਨਾ ਕੇ ਚਲੇ ਜਾਣਗੇ 1 ਤਰੀਕ ਨੂੰ। ਲੁਧਿਆਣੇ ਦੀ ਕਾਂਗਰਸ ਪਾਰਟੀ ਨੂੰ ਬੜਾ ਸ਼ੌਕ ਲੱਗਿਆ, ਦੁੱਖ ਲੱਗਿਆ ਵੀ ਇੰਨੇ ਵੱਡੇ ਲੀਡਰਸ਼ਿਪ ਸਾਡੀ ਸੀਗੀ ਲੁਧਿਆਣੇ ਦੀ, ਬਹੁਤ ਸੀਨੀਅਰ ਡਾਵਰ ਸਾਹਿਬ ਸੀ, ਬਹੁਤ ਉਦੋਂ ਵੀ ਸੀਨੀਅਰ ਪਾਂਡੇ ਸਾਹਿਬ ਸੀ, ਸਾਡੇ ਆਸ਼ੂ ਜੀ ਸੀ, ਸਾਡੇ ਤਲਵਾੜ ਸਾਹਿਬ ਸੀ। ਇਕੱਲੇ ਉਹ ਨਹੀਂ, ਇਹ ਤਾਂ ਸ਼ਹਿਰ ਦੀ ਸੀ। ਦਿਹਾਤ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਗੁਰਦੇਵ ਸਿੰਘ ਲਾਪਰਾਂ ਜੀ ਸੀ। ਬੜੇ ਸੀਨੀਅਰ ਲੀਡਰਾਂ ਦੀ ਜਿਹੜੀ ਟੀਮ ਸੀ, ਜਿਹੜੇ ਟਿਕਟ ਮੰਗ ਰਹੇ ਸੀ, ਸੰਦੀਪ ਸੰਧੂ ਜੀ ਨੇ ਤਾਂ ਨਹੀਂ ਮੰਗੀ ਸੀ, ਪਰ ਇੱਕ ਬਾਹਰੋਂ ਲੁਧਿਆਣੇ ਨੂੰ ਬੜਾ, ਲੁਧਿਆਣਾ ਇਸ ਗੱਲ 'ਚ ਹੈਰਾਨਗੀ 'ਚ ਵੀ ਆ ਵੀ ਕਾਂਗਰਸ ਪਾਰਟੀ ਇੱਥੋਂ ਇਹ ਲੱਗਦਾ ਵੀ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਆ ਜਿਹੜੀ ਉਹ ਆਮ ਪਾਰਟੀ ਨਾਲ ਜਿਹੜਾ ਅਲਾਇੰਸ ਚੱਲ ਰਿਹਾ ਉਹਦੇ ਵਿੱਚ ਇਹ ਟਿਕਟ ਕਿਤੇ ਨਾ ਕਿਤੇ ਗਈ ਆ ਤੇ ਇਸੇ ਕਰਕੇ ਬਾਹਰੋਂ ਕੈਂਡੀਡੇਟ ਬਈ ਇਹ ਆਮ ਆਦਮੀ ਨਾਲ ਜਿਹੜਾ ਅਲਾਇੰਸ ਆ, ਕਿਤੇ ਸਮਝੌਤਾ ਏ, ਉਹਦੇ ਵਿੱਚ ਇਹ ਸਾਰੀ ਗੜਬੜ ਹੋਈ ਆ, ਜਿਹੜਾ ਬਾਹਰੋਂ ਕੈਂਡੀਡੇਟ ਦਿੱਤਾ ਗਿਆ ਏ। ਆਪਣਾ ਤਾਂ ਸਾਰੇ ਹੀ, ਚਾਹੇ ਕਿਸੇ ਪਾਰਟੀ ਦਾ ਵੀ ਕੋਈ ਹੋਵੇ, ਭਰਾ ਤਾਂ ਆਪਾਂ ਤਾਂ ਇੱਕੋ ਦੇਸ਼ ਦੇ ਆ, ਆਪਾਂ ਕਿਹੜਾ ਕਿਤੇ ਹੋਰ ਦੇ ਆ। ਏਜੰਡਾ ਤਾਂ ਕੋਈ ਹੈ ਹੀ ਨਹੀਂ ਉਹਨਾਂ ਕੋਲ। ਏਜੰਡਾ ਕੀ ਆ, ਤੁਸੀਂ ਮੈਨੂੰ ਦੱਸੋ? ਏਜੰਡਾ ਤਾਂ ਕੋਈ ਉਹਦੇ ਕੋਲ ਹੈ ਹੀ ਨਹੀਂ। ਏਜੰਡਾ ਤਾਂ ਇਹ ਆ ਵੀ ਸਾਰਿਆਂ ਦੀ ਅਸੀਂ ਜ਼ਮੀਨਾਂ ਵੇਚਾਂਗੇ, ਜਾਇਦਾਦਾਂ ਵੇਚਾਂਗੇ, ਉਹਦਾ ਪੈਸਾ ਇਕੱਠਾ ਕਰਾਂਗੇ। ਇਹੋ ਜਿਹੇ ਏਜੰਡੇ ਆ ਉਹਨਾਂ ਕੋਲ। ਰਾਮ ਮੰਦਿਰ ਤੇ ਅਸੀਂ ਨਹੀਂ ਜਾਣਾ ਮੱਥਾ ਟੇਕਣ, ਇਹ ਏਜੰਡੇ ਆ ਉਹਨਾਂ ਦੇ। ਹੋਰ ਉਹਨਾਂ ਦੇ ਏਜੰਡੇ ਕੀ ਆ? ਤੇ ਜਿੰਨੇ ਵੀ ਉਹਨਾਂ ਨੇ ਆਪਣਾ, ਹੈਰਾਨਗੀ ਦੀ ਗੱਲ ਆ, ਇੱਕ ਦਿਨ ਪਹਿਲਾਂ ਹੀ ਉਹਨਾਂ ਦੇ ਪ੍ਰਧਾਨ ਦਿੱਲੀ ਦੇ, ਉਹ ਇਸ ਅਲਾਇੰਸ ਤੇ ਜਿਹੜਾ ਇਹ ਉਹ ਤੋਂ ਨਾਰਾਜ਼ ਹੋ ਕੇ ਕੱਲ੍ਹ ਹੀ ਪਾਰਟੀ ਛੱਡੀ ਆ। ਅੱਜ ਇੱਕ ਪਹਿਲਾਂ ਜਿਹੜਾ ਸੂਰਤ ਦਾ ਕੈਂਡੀਡੇਟ ਇੱਕ ਆਪ ਨੋਮੀਨੇਸ਼ਨ ਤੋਂ ਹੀ ਉਹਨੇ ਗਲਤ ਕਾਗਜ਼ ਭਰਤੇ। ਅੱਜ ਇੱਕ ਹੋਰ ਜਗ੍ਹਾ ਦਾ ਨਿਊਜ਼ ਆ ਰਹੀ ਆ ਵੀ ਉੱਥੇ ਦਾ ਕੈਂਡੀਡੇਟ ਆ ਜਿਹੜਾ ਕਾਂਗਰਸ ਦਾ, ਉਹ ਭੱਜ ਗਿਆ। ਮੈਂ ਇਹ ਗੱਲ ਪਹਿਲਾਂ ਕਹੀ ਸੀ ਤੇ ਅੱਜ ਵੀ ਤੁਹਾਨੂੰ ਮੈਂ ਕਹਿਣਾ, ਸੱਤਵੇਂ ਪੜਾਅ ਆਉਣ ਤੱਕ ਤੁਸੀਂ ਦੇਖੋਗੇ ਬਹੁਤ ਵੱਡੀ ਗਿਣਤੀ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ ਉਹ ਛੱਡ ਛੱਡ ਮੈਦਾਨ ਭੱਜਣਗੇ।